ਅੱਜ ਪਿੰਡ ਵੱਡੇ ਸਭਰਾ ਦੇ ਵਿੱਚ ਸਤਨਾਮ ਸਿੰਘ ਠੇਕੇਦਾਰ ਨੂੰ ਚੇਅਰਮੈਨ ਬਣਨ ਤੋਂ ਬਾਅਦ ਸਰਦਾਰ ਪਿਆਰਾ ਸਿੰਘ, ਉਹਨਾਂ ਦੇ ਪੁੱਤਰ ਗੁਰਦਾਸ ਸਿੰਘ, ਰਾਮ ਸਿੰਘ, ਉਹਨਾਂ ਨੇ ਘਰੇ ਸਰੋਪੇ ਪਾ ਕੇ ਠੇਕੇਦਾਰ ਸਮੂਹ ਪਰਿਵਾਰ ਵੱਲੋਂ ਜੀ ਮਾਣ ਸਨਮਾਨ ਕੀਤਾ ਗਿਆ ਜੀ। ਤੇ ਹੋਰ ਵੀ ਲਾਗੋ ਬੰਨੇ ਜਿੰਨੇ ਵੀ ਸੱਜਣ ਮਿੱਤਰ ਪਹੁੰਚੇ ਜੀ ਇਸ ਮੌਕੇ, ਬਲਾਕ ਪ੍ਰਧਾਨ ਅਵਤਾਰ ਸਿੰਘ, ਹੋਰ ਵੀ ਇਕੱਲੇ ਇਕੱਲੇ ਬਾਈ ਜੀ ਵੀਰ ਦਾ ਨਾਂ ਲਈਏ ਤੇ ਕਾਫੀ ਗੱਲ ਲੰਮੀ ਹੋ ਜਾਣੀ ਹੈ ਜੀ। ਵੇਖੋ ਤੁਸੀਂ, ਹੁਣ ਸਰੋਪੇ ਪਾ ਕੇ ਕੀਤਾ ਜਾ ਰਿਹਾ ਹੈ ਜੀ ਮਾਣ ਸਨਮਾਨ, ਤੇ ਬਾਕੀ ਸਾਰੀ ਗੱਲ ਆਪਾਂ ਨੂੰ ਚੇਅਰਮੈਨ ਸਾਹਿਬ ਦੱਸਣਗੇ ਕਿ ਜੀ ਕਿਸ ਤਰ੍ਹਾਂ ਧੰਨਵਾਦ ਕਰਨਾ ਚਾਹੁੰਦੇ ਆ ਵੀਰ, ਤੇ ਸਾਰੇ ਵੀਰਾਂ ਦੇ ਨਾਲ ਤੁਹਾਡੀ ਗੱਲਬਾਤ ਕਰਾਉਣੇ ਆ ਜੀ। ਬਹੁਤ ਮਾਣ ਵਾਲੀ ਗੱਲ ਹੈ ਜੀ, ਜਿਹੜਾ ਪਿੰਡ ਸਭਰਾ ਨੂੰ ਇਹ ਜਿਹੜਾ ਮਾਣ ਬਖਸ਼ਿਆ ਗਿਆ ਹੈ ਜੀ। ਤੇ ਉਹਨਾਂ ਦਾ ਕਹਿਣਾ ਹੈ ਜੀ, ਕੰਮ ਤਾਂ ਪਹਿਲੋਂ ਬਹੁਤ ਵਧੀਆ ਕਰਦੇ ਸੀ, ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਕੰਮ ਵੱਧ ਚੜ੍ਹ ਕੇ ਕਰਨਗੇ।
ਹਾਂਜੀ ਚੇਅਰਮੈਨ ਸਾਹਿਬ, ਕੀ ਨਾਮ ਆਪਣਾ?
ਸਤਨਾਮ ਸਿੰਘ ਠੇਕੇਦਾਰ, ਪਿੰਡ ਸਭਰਾ।
ਅੱਜ ਪਿੰਡ ਸਭਰਾ ਦੇ ਗੁਰਦਾਸ ਸਿੰਘ ਨੇ ਘਰੇ ਬੁਲਾ ਕੇ ਤੁਹਾਨੂੰ ਸਨਮਾਨਿਤ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਮੈਨੂੰ ਬੜੀ ਖੁਸ਼ੀ ਆ ਕਿ ਸਾਡੇ ਪਿੰਡ ਦੇ ਮੇਰੇ ਸੱਜਣ, ਮੇਰੇ ਗੁਆਂਢੀ ਔਰ ਮੇਰੀ ਪੱਤੀ ਦੇ ਲਾਗੇ ਲਾਗੇ ਪਿੰਡ ਦੇ ਸਾਰੇ ਸੱਜਣ ਮਿੱਤਰ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਸਾਰਿਆਂ ਨੇ ਮੇਰਾ ਮਾਨ ਸਨਮਾਨ ਕੀਤਾ ਤੇ ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਤੇ ਮੈਂ ਆਸ ਕਰਦਾ ਕਿ ਮੈਂ ਜਿਹੜੀਆਂ ਭਾਵਨਾ ਨਾਲ ਇਹ ਮੇਰੇ ਨਾਲ ਪਿਆਰ ਰੱਖਦੇ ਆ, ਮੈਂ ਉਹਨਾਂ ਦੇ ਖਰਾ ਉਤਰਾਂ।
ਕੀ ਕਹਿਣਾ ਚਾਹੋਗੇ, ਜਿਸ ਤਰ੍ਹਾਂ ਕਿ ਤੁਹਾਨੂੰ ਹਰ ਇੱਕ ਘਰ ਦੇ ਵਿੱਚ ਸਨਮਾਨਿਤ ਮਿਲ ਰਿਹਾ ਹੈ?
ਵੇਖੋ ਜੀ, ਇਹ ਜਿੰਨਾ ਮੈਨੂੰ ਪਿਆਰ ਦੇ ਰਹੇ, ਇਹ ਜਿਹੜਾ ਸਾਡੇ ਵੱਡ ਵਡੇਰਿਆਂ ਤੋਂ ਸਾਡਾ ਆਪਸ ਵਿੱਚ ਪਿਆਰ ਬਣਿਆ ਆ, ਉਹ ਪਿਆਰ ਸਤਿਕਾਰ ਨਾਲ ਹੀ ਸਾਰਾ ਕੁਝ ਚੱਲਦਾ ਵਾ। ਜਿਹੜੇ ਬੰਦੇ ਨੂੰ ਘਰ ਚੋਂ ਜਾਂ ਪੱਤੀ ਚੋਂ ਜਾਂ ਪਿੰਡ ਚੋਂ ਪਿਆਰ ਨਹੀਂ ਮਿਲਦਾ, ਉਹ ਬੰਦਾ ਕਦੀ ਨਹੀਂ ਵੱਧ ਸਕਦਾ। ਇਹ ਲੋਕਾਂ ਦੇ ਪਿਆਰ ਨਾਲ ਹੀ ਵੱਧ ਸਕਦਾ।
ਜਿਸ ਤਰ੍ਹਾਂ ਤੁਹਾਨੂੰ ਚੇਅਰਮੈਨ ਦਾ ਅਹੁਦਾ ਮਿਲਿਆ ਹੈ, ਆਉਣ ਵਾਲੇ ਦਿਨਾਂ 'ਚ ਕਿਹੋ ਜਿਹੇ ਉਪਰਾਲੇ ਤੁਹਾਡੇ ਵੱਲੋਂ ਕੀਤੇ ਜਾਣਗੇ?
ਹਾਂਜੀ, ਵੇਖੋ ਜੀ, ਜੋ ਸਾਡੇ ਅਧਿਕਾਰ ਖੇਤਰ 'ਚ ਆਉਂਦਾ ਹੋਊਗਾ, ਅਸੀਂ ਕੋਸ਼ਿਸ਼ ਕਰਾਂਗੇ ਕਿ ਉਹ ਤੋਂ ਵੱਧ ਕਰੀਏ ਤੇ ਵੱਧ ਕਰਾਂਗੇ ਤੇ ਅਗਾਂਹ ਆਉਣ ਵਾਲੇ ਸਮੇਂ 'ਚ ਪ੍ਰਮਾਤਮਾ ਹੋਰ ਕਿਰਪਾ ਕਰੂਗਾ।
ਚਾਹੋਗੇ, ਜਿਸ ਤਰ੍ਹਾਂ ਅੱਜ ਗੁਰਦਾਸ ਸਿੰਘ ਦੇ ਗ੍ਰਹਿ ਵਿਖੇ ਸਨਮਾਨਿਤ ਕੀਤਾ ਗਿਆ?
ਕਹਿਣਾ ਤੁਸੀਂ ਵੇਖ ਹੀ ਲਿਆ ਜੋ ਗੁਰਦਾਸ ਸਿੰਘ ਵੀਰ ਨੂੰ ਸਨਮਾਨਿਤ ਕੀਤਾ।
ਚੁੱਪ ਕਰੇ।
ਬਾਕੀ ਪਿੰਡਾਂ 'ਚੋਂ ਬਹੁਤ ਸਾਰਾ ਪਿਆਰ ਮਿਲ ਰਿਹਾ। ਜੋ ਸਤਨਾਮ ਸਿੰਘ ਠੇਕੇਦਾਰ ਨੂੰ ਚੇਅਰਮੈਨ ਬਣਾਇਆ ਗਿਆ ਜੀ, ਬਹੁਤ ਵਧੀਆ ਸ਼ਲਾਘਾਯੋਗ ਆ ਕਦਮ ਆ ਜੀ। ਤੇ ਵੀਰ ਗੁਰਦਾਸ ਸਿੰਘ ਦਾ ਬਹੁਤ ਬਹੁਤ ਮਾਣ ਕਰ ਸਨਮਾਨਿਤ ਜਿਹਨੇ ਕੀਤਾ, ਧੰਨਵਾਦ ਕਰਦੇ ਹਾਂ।
ਠੀਕ ਹੈ ਜੀ। ਜਿਸ ਤਰ੍ਹਾਂ ਅੱਜ ਗੁਰਦਾਸ ਸਿੰਘ ਗ੍ਰਹਿ ਵਿਖੇ ਆਏ, ਚੇਅਰਮੈਨ ਨੂੰ ਸਨਮਾਨਿਤ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਸਾਨੂੰ ਬਹੁਤ ਖੁਸ਼ੀ ਦੀ ਗੱਲ ਹੈ ਜੀ, ਸਾਡੇ ਨਗਰ ਦੇ ਤੇ ਸਾਡੇ ਪੱਤੀ ਦੇ ਸਤਨਾਮ ਸਿੰਘ ਜੀ ਠੇਕੇਦਾਰ ਜੋ ਕਿ ਹੁਣ ਚੇਅਰਮੈਨ ਬਣ ਗਏ ਆ, ਤੇ ਬਹੁਤ ਖੁਸ਼ੀ ਦੀ ਗੱਲ ਹੈ ਜੀ, ਇਹਨਾਂ ਨੂੰ ਘਰ ਘਰ ਜਿਹੜਾ ਮਾਣ ਸਨਮਾਨ ਦਿੱਤਾ ਜਾ ਰਿਹਾ ਤੇ ਆਸ ਕਰਦੇ ਆ ਵੀ ਇਹ ਆਪਣੀਆਂ ਉਮੀਦਾਂ ਤੇ ਪੂਰੇ ਖਰੇ ਉਤਰਨਗੇ ਜੀ।
ਕੀ ਤੁਹਾਨੂੰ ਕਿਸ ਤਰ੍ਹਾਂ ਦੀ ਇਹਨਾਂ ਕੋਲ ਆਸ ਆ ਗਈ, ਆਉਣ ਵਾਲੇ ਦਿਨਾਂ 'ਚ ਕਿਹੋ ਜਿਹੇ ਕੰਮ ਕਰਨਗੇ?
ਸਾਨੂੰ ਇਹ ਪਹਿਲਾਂ ਵੀ ਬਹੁਤ ਪਿੰਡ ਦਾ ਸਹਿਯੋਗ ਦਿੰਦੇ ਰਹੇ ਆ ਤੇ ਹੁਣ ਵੀ ਆਸ ਕਰਦੇ ਆ ਵੀ ਅੱਗੇ ਤੋਂ ਵੱਧ ਚੜ੍ਹ ਕੇ ਇਸ ਤਰ੍ਹਾਂ ਹੀ ਸਾਡੇ ਪਿੰਡ ਦੇ ਨਾਲ ਸਾਡੇ ਨਾਲ ਸਹਿਯੋਗ ਕਰਦੇ ਰਹਿਣਗੇ।
ਠੀਕ ਆ।
ਜੀ।